ਸਤਿ ਸ਼੍ਰੀ ਅਕਾਲ ਜੀ ਦੋਸਤੋ, ਅਸੀਂ ਅੱਜ ਪਹੁੰਚੇ ਹਾਂ ਵਣ ਮੰਡਲ ਮਾਨਸਾ, ਗ੍ਰੀਨ ਮਿਸ਼ਨ ਪੰਜਾਬ ਨਰਸਰੀ ਕੁਸਲਾ ਦੇ ਵਿੱਚ, ਜਿੱਥੇ ਕਿ ਅਸੀਂ ਕੁਝ ਪੌਦੇ ਲੈਤੇ ਨੇ ਤੇ ਜਿਸ ਤੇ ਸਭ ਤੋਂ ਵੱਡਾ ਯੋਗਦਾਨ ਗੁਰਦੀਪ ਸਿੰਘ ਖਾਲਸਾ ਦਾ।
ਪੰਦਰਾਂ ਸੌ।
ਤੁਹਾਡੇ ਨਾਲ ਗੱਲਬਾਤ ਕਰਾਉਣੀ ਆ ਕਿ ਕਿੰਨੇ ਪੌਦੇ ਲੈਤੇ ਆ, ਕਿਹੜੇ ਪੌਦੇ ਲੈਤੇ ਆ, ਤੇ ਮਿਲਦੇ ਆ ਜੀ ਗੁਰਦੀਪ ਸਿੰਘ ਖਾਲਸਾ ਨੂੰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੰਨੇ ਪੌਦੇ ਲੈਤੇ ਆ ਜੀ, ਕਿਹੜੇ ਕਿਹੜੇ ਲੈਤੇ ਤੇ ਕਿਵੇਂ ਵੰਡਣੇ ਆ, ਇਹ ਤੁਸੀਂ ਦੱਸੋ।
ਪੌਦਾ ਤਾਂ ਪੰਦਰਾਂ ਸੌ ਦਾ ਜੀ, ਬਾਕੀ ਜਿਹੜਾ ਮੇਰਾ ਤੁਸੀਂ ਕਹਿੰਦੇ ਮੈਂ ਤਾਂ ਸਪੈਸ਼ਲ ਹੈ ਇਕੱਲੇ ਦਾ, ਚਲੋ ਠੀਕ ਹੈ, ਉਪਰਾਲਾ ਤਾਂ ਹੁੰਦਾ ਕਿਸੇ ਨੂੰ ਅੱਗੇ ਲੱਗਣ ਦਾ, ਪਰ ਸਾਰੇ ਨਗਰ ਦਾ, ਸਾਡੇ ਚਾਚਾ ਜੀ ਖੜੇ ਨੇ, ਸਾਡੇ ਜਿਹੜੇ ਮਿੱਤਰ ਦਾ ਦੋਸਤ ਨੇ, ਪਿੰਡ ਨੰਦਗੜ੍ਹ ਦੀ ਜਿੰਨੀ ਟੀਮ ਹੈਗੀ, ਵੈਸੇ ਸਾਰੇ ਨੰਦਗੜ੍ਹ ਦੇ ਸਹਿਯੋਗ ਹੈ ਸਾਡੇ ਨਾਲ ਤੇ ਨੌਜਵਾਨਾਂ ਦਾ ਤੇ ਸਾਰੇ ਨਗਰ ਦੇ ਸਹਿਯੋਗ ਨਾਲ ਹੀ ਇਹ ਕੰਮ ਚੱਲ ਰਿਹਾ, ਜੋ ਮਤਲਬ ਉਪਰਾਲਾ ਕੀਤਾ ਇਹ ਅਸੀਂ ਇਹ ਪੰਦਰਾਂ ਪੰਦਰਾਂ ਸੌ ਇਹ ਅਸੀਂ ਲਏ ਜੀ, ਮਤਲਬ ਵਿੱਚੇ ਸ਼ਾਨਦਾਰ ਤੇ ਫਲਦਾਰ ਵੀ ਨੇ।
ਨੌਜਵਾਨ ਕਿੰਨੇ ਬੂਟੇ ਨੇ ਜੀ?
ਤੇ ਸਾਰੇ ਪਿੰਡ ਦੇ ਵਿੱਚ ਅਸੀਂ ਜਿੱਥੇ ਵਿਹਲੀਆਂ ਥਾਵਾਂ ਪਈਆਂ ਨੇ ਜਾਂ ਕੋਈ ਸਰਕਾਰੀ ਜਗ੍ਹਾ ਜਿਵੇਂ ਸਕੂਲ ਦੇ ਵਿੱਚ ਜਾਂ ਗੁਰਦੁਆਰਾ ਸਾਹਿਬ ਜਗ੍ਹਾ ਪਈ ਹੈ ਤੇ ਕਿਤੇ ਸੜਕਾਂ ਦੇ ਨਾਲ ਜਿੱਥੇ ਵੀ ਸਾਨੂੰ ਮਤਲਬ ਲੱਗਿਆ ਵਿਹਲੀ ਜਗ੍ਹਾ, ਤੇ ਉੱਥੇ ਸਾਰੇ ਅਸੀਂ ਇਹ ਮਤਲਬ ਕੱਲ੍ਹ ਨੂੰ ਵੰਡ ਕੇ ਮੋਟਰਾਂ ਤੇ ਵਗੈਰਾ ਜਿੱਥੇ ਵੀ ਪਈ ਹੈ ਜਗ੍ਹਾ ਮੋਟਰਾਂ ਤੇ ਕਿਸੇ ਅਲੱਗ ਕਿਤੇ ਸਭ ਥਾਵਾਂ 'ਤੇ ਲਵਾਵਾਂਗੇ ਫਿਰ ਉੱਥੇ।
ਤੇ ਵੰਡਣ ਵਾਸਤੇ ਲੋਕਾਂ ਨੂੰ ਕੀ ਸੁਨੇਹਾ ਦੇਵੋਗੇ ਵੀ ਇਹਨਾਂ ਦੀ ਰੱਖਿਆ ਕਿਵੇਂ ਕਰਨੀ ਹੈ, ਉਹ ਦੱਸੋ।
ਹਾਂਜੀ ਹਾਂ, ਇੱਕ ਤਾਂ ਇੱਕ ਤਾਂ ਬੇਨਤੀ ਹੈ ਵੀ ਦੇਖੋ ਲੈ ਕੇ ਜਿਹੜਾ ਜਾਊਗਾ, ਪਹਿਲੀ ਗੱਲ ਤਾਂ ਤਕਰੀਬਨ ਪਿਛਲੇ ਵਾਰ ਅਸੀਂ ਪਿਛਲੇ ਤੋਂ ਪਿਛਲੇ ਤੋਂ ਪਿਛਲੇ ਸਾਲ ਅਸੀਂ ਪੰਦਰਾਂ ਸੌ ਪੇਡਾ ਲਾਇਆ ਸੀਗਾ ਤੇ ਤਕਰੀਬਨ ਸੱਤਰ ਅੱਸੀ ਪਰਸੈਂਟ ਉਹਦੇ ਵਿੱਚੋਂ ਕਾਮਯਾਬ ਹੋਏ ਨੇ। ਤੇ ਹੁਣ ਇਹੀ ਬੇਨਤੀ ਹੈ, ਦੇਖੋ ਲਾ ਤਾਂ ਹਰ ਇੱਕ ਦੇਊਗਾ, ਤੇ ਜਿਹੜਾ ਖੇਤਾਂ ਵੱਲ ਖਾਸ ਕਰਕੇ ਉਹਨਾਂ ਨੂੰ ਬੇਨਤੀ ਹੈ ਵੀ ਪਰਾਲੀ ਜ਼ਰੂਰ ਉਦੋਂ ਮੋੜੀ ਜਾਵੇ। ਦੋ ਸੀਜ਼ਨ ਜੇ ਆਪਾਂ ਪਰਾਲੀ ਮੋੜ ਕੇ ਦਰਖਤ ਦੀ ਸੰਭਾਲ ਕਰ ਲਈਏ ਤਾਂ ਤੀਜੇ ਸੀਜ਼ਨ ਤਾਂ ਦਰਖਤ ਆਪਣੇ ਆਪ ਹੀ ਮਤਲਬ ਉਸ ਤੋਂ ਮਾਰ ਤੋਂ ਲੰਘ ਜਾਂਦਾ ਅੱਗ ਦੀ ਤੋਂ। ਕਿਰਪਾ ਕਰਕੇ ਇਹ ਬੇਨਤੀ ਸਾਰੇ ਵੀਰਾਂ ਨੂੰ ਹੈ, ਵੈਸੇ ਤਾਂ ਇਕੱਲੇ ਆਨੰਦਗੜ੍ਹ ਕੀ ਸਾਰੇ ਪੰਜਾਬ ਦੀ ਸਾਨੂੰ ਇਹ ਮਤਲਬ ਸੁਨੇਹਾ ਲੋਕਾਂ ਨੂੰ ਵੀ ਕਿਰਪਾ ਕਰਕੇ ਆਪਾਂ ਪੰਜਾਬ ਨੂੰ ਹਰਾ ਭਰਾ ਬਣਾਈਏ ਤੇ ਤਾਪਮਾਨ ਜਿਹੜਾ ਮੇਨਟੇਨ ਹੋ ਜੇ। ਜਿਹੜੇ ਜ਼ਿਆਦਾ ਤਾਪਮਾਨ ਹੈਗਾ, ਬਿਮਾਰੀਆਂ ਜਾਂ ਮਤਲਬ ਆਉਣ ਵਾਲਾ ਜਿਹੜਾ ਸਾਡਾ ਭਵਿੱਖ ਹੈ, ਸਾਡੇ ਬੱਚਿਆਂ ਦੀ ਜਿਹੜੀ ਆਉਣ ਵਾਲੀਆਂ ਪੀੜ੍ਹੀਆਂ ਨੇ ਉਹ ਸੌਖਾ ਸਾਹ ਲੈ ਸਕਣ, ਆਪਦਾ ਸੌਖਾ ਜੀਵਨ ਬਤੀਤ ਕਰ ਸਕਣ, ਇਹੀ ਸਾਨੂੰ ਸੁਨੇਹਾ ਹੈਗਾ ਸਾਰੇ ਪੰਜਾਬ ਨੂੰ। ਤੇ ਆਨੰਦਗੜ੍ਹ ਦਾ ਸਾਡਾ ਬਹੁਤ ਵਧੀਆ ਸਾਰੀ ਮਤਲਬ ਇਹਨਾਂ ਦਾ ਵੀਰਾਂ ਦਾ, ਸਾਡੇ ਚਾਚਾ ਜੀ ਉਹਨਾਂ ਦਲਜੀਤ ਸਿੰਘ ਨੇ, ਇਹਨਾਂ ਸਾਰਾ ਸਹਿਯੋਗ ਨਾਲ ਅਸੀਂ ਅੱਜ ਪੰਦਰਾਂ ਸੌ ਪੇਡਾ ਲੈ ਕੇ ਚੱਲੇ ਹਾਂ ਤੇ ਕੱਲ੍ਹ ਨੂੰ ਵੰਡ ਕੇ ਇਹ ਸਾਰੇ ਆਨੰਦਗੜ੍ਹ ਦੇ ਪਿੰਡ ਵਿੱਚ ਲਾਵਾਂਗੇ।
ਤੁਸੀਂ ਜਥੇਦਾਰ ਜੀ ਕੁਝ ਕਹਿਣਾ ਚਾਹੁੰਦੇ ਹੋ? ਕਹੋ ਜੀ, ਕੁਛ ਨਾ ਕੁਛ ਬੋਲੋ, ਬੋਲੋ ਕੁਛ, ਹੋਰ ਕੁਛ ਬੋਲੋ।
ਬੋਲ ਦੋ।
ਧੰਨਵਾਦ ਜੀ।